ਹੁਣ ਬਸ ਤੁਰਦੇ ਆ ਸਾਰਿਆਂ ਦੇ ਨਾਲ ਨਾਲ।
ਕਿੰਨੀ ਉਮਰ ਹੋ ਗਈ ਬਾਪੂ ਜੀ? ਪਚੱਤਰ ਸਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਦਿਨ ਅਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੇਮਕੁੰਟ ਸਾਹਿਬ ਦੀ ਯਾਤਰਾ ਤੇ ਪਹੁੰਚੇ ਆ। ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਬਸ ਮੱਥਾ ਟੇਕ ਕੇ ਨਿਕਲਣ ਲੱਗੇ ਅੱਗੇ ਯਾਤਰਾ ਲਈ। ਦੇਖੋ ਸੰਗਤਾਂ ਹਾਲੇ ਹੋ ਰਹੀਆਂ ਨੇ ਤਿਆਰ ਤੇ ਆਪਾਂ ਪਾਉਣ ਲੱਗੇ ਚਾਲੇ। ਸਤਿ ਸ੍ਰੀ ਅਕਾਲ।
ਕਾਂਡੀ ਸੌ ਰੁਪਏ ਵਾਲੇ।
ਇਸ ਵੇਲੇ ਸਮਾਂ ਸਵੇਰੇ ਸਾਢੇ ਚਾਰ ਵਜੇ ਦਾ।
ਚਾਲੇ ਪਾਤੇ ਆ ਤੇ ਹੁਣ ਬਸ ਤੁਰਦੇ ਆ ਸਾਰਿਆਂ ਦੇ ਨਾਲ ਨਾਲ। ਸਿੱਧੀਆਂ ਖੜੀਆਂ ਚੜਾਈਆਂ ਨੇ ਇੱਥੇ, ਜੇ ਇੱਕ ਪੈਰ ਅੱਗੇ ਜਾਂਦਾ ਤੇ ਦੋ ਪੈਰ ਪਿੱਛੇ ਜਾਂਦੇ ਆ।
ਹਲੇ ਅੱਗੇ ਵੀ ਜਾਣਾ।
ਦਿਨ ਚੜ੍ਹ ਗਿਆ, ਹਲਕੀ ਹਲਕੀ ਭੂਰ ਜੀ ਪੈ ਰਹੀ ਹੈ। ਹਾਂਜੀ, ਦਿਨ ਚੜ੍ਹ ਚੁੱਕਿਆ ਵਾ। ਸਵੇਰੇ ਚਾਰ ਵਜੇ ਦੇ ਲਾਗੇ ਤੁਰੇ ਸੀਗੇ, ਪੰਜ ਵੱਜ ਗਏ। ਤਕਰੀਬਨ ਚਾਲੀ ਮਿੰਟ ਦੇ ਵਿੱਚ ਵਿੱਚ ਅੱਧਾ ਰਾਹ ਕਵਰ ਕਰ ਲਿਆ ਅਸੀਂ। ਬਸ ਬਾਬਾ ਸੁੱਖ ਰੱਖੇ, ਸਾਢੇ ਛੇ ਵਜੇ ਤੱਕ ਉੱਪਰ ਪਹੁੰਚਦੇ ਹੋ ਜਾਂਗੇ। ਸਹੀ ਤੁਰਦੇ ਪਏ ਆ ਅਸੀਂ, ਕੋਈ ਕਾਹਲੀ ਨਹੀਂ, ਆਰਾਮ ਨਾਲ ਤੁਰ ਰਹੇ ਆ। ਬਸ ਬਾਰ-ਬਾਰ ਪਾਣੀ ਪੀ ਚੱਲੋ, ਉਹਨਾਂ ਨਾਲ ਸਹੀ ਰਹਿੰਦਾ ਵਾ, ਪਰ ਇੰਨਾ ਵੀ ਨਾ ਪੀਓ ਕਿ ਤੁਸੀਂ ਔਖੇ ਹੋ ਜਾਓ ਬਾਅਦ 'ਚ। ਤੇ ਬਾਕੀ ਤੁਸੀਂ ਇੱਧਰ ਵਿਊ ਦੇਖ ਹੀ ਸਕਦੇ ਹੋ।
ਬਾਕੀ ਸਹੀ ਆ।
ਰਾਤੀ ਥੱਲੇ ਮੀਂਹ ਪਿਆ ਸੀ ਗੋਬਿੰਦ ਧਾਮ 'ਚ ਤੇ ਉੱਪਰ ਬਰਫ਼ ਪਈ ਆ, ਹਰ- ਸਾਰੀ ਚੋਟੀਆਂ ਤੇ ਬਰਫ਼ ਪਈ ਆ ਤਾਜੀ। ਉਮੀਦ ਕਰਦੇ ਹਾਂ ਉੱਪਰ ਵੀ ਪੂਰੀ ਬਰਫ਼ ਹੋਊਗੀ।
ਕੱਲ੍ਹ ਰਾਤ ਤਕਰੀਬਨ ਸਾਰੇ ਪਹਾੜਾਂ ਤੇ ਤਾਜ਼ੀ ਬਰਫ਼ ਪਈ ਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਹਲਕੀ ਹਲਕੀ ਕਣੀਆਂ ਸ਼ੁਰੂ ਹੋ ਗਈਆਂ ਇੱਥੇ ਵੀ। ਹੌਲੀ ਹੌਲੀ ਆ ਸਾਰੇ ਨਜ਼ਾਰੇ ਗਾਇਬ ਹੋ ਜਾਣੇ ਜਦੋਂ ਜਦੋਂ ਬੱਦਲ ਥੱਲੇ ਆਈ ਜਾਣਾ। ਬਸ ਤੁਰੇ ਹੋਏ ਆ, ਪਹੁੰਚਦੇ ਆ ਬਾਬੇ ਦੀ ਕਿਰਪਾ ਨਾਲ। ਆਹ ਟਰੇਲਾਂ ਦੇ ਉੱਪਰੋਂ ਅਸੀਂ ਆਏ ਆ ਉੱਪਰ, ਦੇਖ ਸਕਦੇ ਹੋ। ਉੱਥੋਂ ਦੀ ਤੁਰੇ ਸੀ ਉਹ ਜਿੱਥੇ ਨੀਲੇ ਟੈਂਟ ਜਿਹੇ ਦਿਖ ਰਹੇ ਆ। ਬਸ
ਇੱਥੋਂ ਹੀ ਨੇੜੇ ਲੱਗਦੇ ਆ, ਤਾਂ ਬਹੁਤ ਦੂਰ ਆ।
ਇਹ ਤਾਂ ਗੱਲ ਹੈ ਬਈ, ਦੇਖਣ 'ਚ ਹਰ ਚੀਜ਼ ਸੌਖੀ ਲੱਗਦੀ ਆ। ਆ ਨੀਚੇ ਜਿਹੜੀਆਂ ਤੁਸੀਂ ਟਰੇਲਾਂ ਦੇਖ ਰਹੇ ਹੋ, ਇਹ ਦੇਖਣ ਨੂੰ ਹੀ ਸੌਖੀਆਂ ਲੱਗਦੀਆਂ, ਜਦੋਂ ਬੰਦਾ ਚੜ੍ਹਦਾ ਨਾ ਉਦੋਂ ਪਤਾ ਲੱਗਦਾ ਵਾ।
ਉਦੋਂ ਹੀ ਪਤਾ ਲੱਗਦਾ। ਬਾਕੀ ਵਾਹਿਗੁਰੂ ਦੀ ਮਿਹਰ ਹੈ,
ਬਸ ਤੁਰੇ ਹੋਏ ਆ, ਪਹੁੰਚ ਜਾਂਗੇ ਛੇ ਸਾਢੇ ਛੇ ਵਜੇ ਤੱਕ, ਬਾਬਾ ਭਲੀ ਕਰੇ।
ਐਵੇਂ ਚੜ੍ਹ ਜਾਣਾ।
ਆਹ ਦੇਖ ਸਕਦੇ ਹੋ ਤੁਸੀਂ,
ਬਾਕੀ ਦੇਖਣ ਨੂੰ ਚੀਜ਼ਾਂ ਨੇੜੇ ਲੱਗਦੀਆਂ ਹੈਗੀਆਂ, ਦੂਰ ਨਹੀਂ। ਪੈਂਡੇ ਪੈਂਡੇ
ਇੱਧਰ ਨੂੰ ਜਾਣਾ ਬਸ। ਆਹ ਲੱਗੇ ਹੋਏ ਕੁਲਚੇ ਖਾਣ, ਦੇੜਨ ਦੇੜਨ ਆ ਪਹੁੰਚੇ ਆ।
ਡੇਢ ਨੂੰ।
ਬਾਈ ਕੀ ਨਾਮ ਆ ਢਾਬੇ ਦਾ? ਪੰਜਾਬੀ ਢਾਬਾ। ਬਾਈ ਕੋਲੋਂ ਕੁਲ
ਇੱਕ ਤਾਂ ਮੈਨੂੰ ਸਵਾ ਬਾਰਾਂ ਕਿ ਸਾਢੇ ਬਾਰਾਂ ਫੋਨ ਆ ਗਿਆ। ਅੱਛਾ ਜੀ। ਉਹ ਨਿਸ਼ਾਨ ਸਾਹਿਬ।
ਇਸ ਟਰੈਕ ਦੇ ਖੂਬਸੂਰਤ ਨਜ਼ਾਰੇ ਤੁਸੀਂ ਦੇਖ ਸਕਦੇ ਹੋ। ਆਹ ਚੋਟੀ ਵੱਲ ਜਾਣਾ ਵਾ, ਆਹ ਟਰੇਲ ਆ,
ਸਾਲ ਦੇ ਬਜ਼ੁਰਗ ਨੇ ਵੀਰ, ਉਹ ਤੇ ਚੱਲਣ ਦੇ ਨੂੰ ਸੰਗਦਾ। ਗੱਲ ਦਿਲ ਦੀ ਆ, ਹੋਰ ਕੋਈ ਨਹੀਂ। ਬਾਬੇ ਉੱਥੇ ਕਿੰਨੀ ਉਮਰ ਹੋਵੇ।
ਇੱਥੇ ਜਾਣਾ ਜੀ।
ਇੱਕ ਉਹ ਮਾਤਾ ਲੱਗੀ ਨਹੀਂ ਵਿਚਾਰੀ, ਉਹ ਥੱਲੇ ਪੈਦਲ ਆਈ ਉੱਤੇ।
ਆਹ ਨਿਸ਼ਾਨ ਸਾਹਿਬ ਕੋਲ ਹਲੇ ਇੰਨੀਆਂ ਟਰੇਲਾਂ ਚੜ੍ਹਦੀਆਂ ਵਾ, ਦੇਖ ਸਕਦੇ ਹੋ ਤੁਸੀਂ।
ਨਹੀਂ, ਪ੍ਰਚਾਰ ਤਾਂ ਇਹ ਕਰਦੇ। ਉਹੀ ਕਹਿਣਾ ਵਾ।
ਜਿਵੇਂ ਆਪਾਂ ਥੱਕੇ ਹੁੰਦੇ ਆ ਤੇ ਆਪਾਂ ਰੇਲਿੰਗ ਦੇ ਨਾਲ ਖੜ ਕੇ ਸਹਾਰਾ ਲੈ ਲੈਂਦੇ ਹਾਂ, ਲੈਣਾ ਨਹੀਂ ਚਾਹੀਦਾ ਕਿਉਂਕਿ ਆਹ ਦੇਖੋ ਇਹ ਹਿਲਦੀਆਂ ਨੇ, ਕਿਸੇ ਟਾਈਮ ਵੀ ਪਿੱਛੇ ਨੂੰ ਡਿੱਗ ਜਾਣੀ ਹੈ। ਸਾਹਮਣੇ ਦੇਖੋ ਬੱਦਲਾਂ ਨੇ ਘੇਰਾ ਪਾ ਲਿਆ, ਸਾਰੇ ਵਿਊ ਖਤਮ ਕਰਤੇ ਇਹਨਾਂ ਨੇ। ਉਹ ਨੀਚੇ ਦੇਖ ਸਕਦੇ ਹੋ, ਉੱਥੋਂ ਤੁਰੇ ਆ ਜਿੱਥੇ ਨੀਲੇ ਸ਼ੈੱਡ ਲੱਗੇ ਆ ਤੇ ਇੱਥੇ ਪਹੁੰਚ ਗਏ।
ਹਾਂਜੀ, ਮੀਂਹ ਸਟਾਰਟ ਹੋ ਗਿਆ,
ਨਹੀਂ ਉਹ ਨਹੀਂ,
ਹੋ ਗਿਆ, ਬੱਦਲ ਲੱਗ ਗਿਆ। ਬਸ ਗਲੇਸ਼ੀਅਰ ਦੇ ਕੋਲ ਪਹੁੰਚ ਗਏ ਆ। ਮੀਂਹ ਥੋੜਾ ਤੇਜ਼ ਹੋ ਗਿਆ ਵਾ, ਪਰ ਕੋਈ ਨਹੀਂ, ਤੁਰੀ ਜਾਂਦੇ ਆ ਤਾਂ ਵੀ। ਬਰਸਾਤੀਆਂ ਬਰਸੂਤੀਆਂ ਨਹੀਂ ਪਾਣੀਆਂ, ਮੁੰਡੇ ਕਹਿੰਦੇ ਏਦਾਂ ਹੀ ਤੁਰਨਾ ਵਾ। ਕਹਿੰਦੇ ਇੰਨਾ ਕੁ ਤਾਂ ਚੱਲ ਰੱਬ ਟੈਸਟ ਜਿਹਾ ਲੈਂਦਾ ਹੁੰਦਾ ਵਾ ਵੀ ਪਾਸ ਹੁੰਦੇ ਹੋ ਕਿ ਨਹੀਂ।
ਬਸ ਨਹੀਂ
ਹੋ ਕੇ ਦਿਖਾਵਾਂਗੇ ਵੈਸੇ ਤਾਂ। ਚਾਰੇ ਪਾਸੇ ਦੇਖੋ ਤੁਸੀਂ, ਮਾਹੌਲ ਇੱਕ ਨੰਬਰ ਹੋ ਗਿਆ, ਸਾਰੇ ਪਹਾੜਾਂ ਦਾ ਵਿਊ ਗਾਇਬ ਹੋ ਗਿਆ। ਦੇਖੋ ਲੋਕੀ ਸ਼ਾਰਟਕਟ ਇੱਥੇ ਵੀ ਮਾਰਦੇ ਆ, ਕੋਈ ਫਾਇਦਾ ਨਹੀਂ, ਟਾਈਮ ਵੀ ਉਨਾ ਹੀ ਲੱਗਦਾ, ਸਗੋਂ ਥੱਕਦਾ ਵੱਧਦਾ ਬੰਦਾ। ਜੇ ਪੈਰ ਪੂਰ ਸਲਿੱਪ ਹੋ ਗਿਆ ਫਿਰ ਹੋਰ ਰਿਸਕ।
ਚੱਕਰ ਆ ਗਿਆ,
ਆ ਗਲੇਸ਼ੀਅਰ ਆ ਗਿਆ ਬਸ,
ਪੈਰਾਂ ਭਰ ਬਹਿ ਗਏ ਨਾ।
ਦੋ ਟਰੇਲਾਂ ਘੁੰਮ ਕੇ ਗਲੇਸ਼ੀਅਰ ਤੇ ਪਹੁੰਚਦੇ ਆ।
ਖਾਧਾ ਨਹੀਂ ਖਾਣਾ ਸਵੇਰੇ ਮੈਂ ਖਾਊਂਗਾ।
ਮਿਲਦੇ ਆ ਤੁਹਾਨੂੰ। ਲੋਕਾਂ ਨੂੰ ਆਪਣੀ ਜਾਨ ਦੀ ਭੋਰਾ ਪਰਵਾਹ ਨਹੀਂ ਹੁੰਦੀ। ਉਹਨਾਂ ਤੋਂ ਬਾਅਦ ਚ ਤੁਰੇ ਸੀ ਤਾਂ ਵੀ ਪਹਿਲਾਂ ਪਹੁੰਚ ਗਏ ਸਿੱਧੀ ਟਰੇਲ ਤੇ। ਇੱਥੇ ਘੋੜੇ ਖੱਚਰਾਂ ਦਾ ਆਖਰੀ ਆ ਪੜਾਓ, ਬਸ ਉਸ ਤੋਂ ਅੱਗੇ ਘੋੜੇ ਖੱਚਰ ਨਹੀਂ ਜਾਂਦੇ, ਪਿੱਠੂ ਵਾਲੇ ਜਾਂਦੇ ਆ ਉੱਪਰ ਤੱਕ। ਤੇ ਵਿਊ ਦੇਖ ਸਕਦੇ ਹੋ ਤੁਸੀਂ ਕਿੰਨੇ ਸ਼ਾਨਦਾਰ ਨੇ। ਇੱਧਰਲੇ ਪਾਸੇ ਗਲੇਸ਼ੀਅਰ ਆ ਗਿਆ। ਬਸ ਜਾਂਦੇ ਆ ਤੇ ਕਰਦੇ ਆ ਦਰਸ਼ਨ ਮੇਲੇ ਤੇ ਤੁਹਾਨੂੰ ਵੀ ਕਰਾਉਂਦੇ ਆ। ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਤੱਕ ਆ ਗਏ, ਬਸ ਥੋੜਾ ਜਿਹਾ ਹੋਰ ਰਹਿ ਗਿਆ, ਉਹ ਵੀ ਬਾਬਾ ਆਪ ਹੀ ਲੈ ਜਾਊਗਾ। ਦੇਖੋ ਜੀ ਗਲੇਸ਼ੀਅਰ ਦਾ ਪਾਣੀ ਕਿੰਨਾ ਤੇਜ਼ ਆ ਰਿਹਾ ਨੀਚੇ ਨੂੰ, ਬਹੁਤ ਤੇਜ਼ ਪਾਣੀ ਆ। ਪੈਰ ਵੀ ਸਲਿੱਪ ਹੋ ਜਾਂਦੇ, ਪੱਥਰ ਤੇ ਧਿਆਨ ਨਾਲ ਰੱਖਣੇ ਪੈਂਦੇ।
ਲੇਕਿਨ ਇੱਥੇ ਵੀ ਅੱਗੇ ਵੀ ਹੈ। ਫਿਰ ਅੱਗੇ ਵਾਹੀਂ ਵੀਡੀਓ ਨਾ।
ਪਹੁੰਚ ਚੁੱਕੇ ਹਾਂ ਗਲੇਸ਼ੀਅਰ ਤੇ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ। ਆਰਮੀ ਵਾਲਿਆਂ ਦੀ ਪੂਰੀ ਇੱਥੇ ਡਿਊਟੀ ਲਾਈ ਹੋਈ ਆ ਵੀ ਕੋਈ ਫੋਨ ਨਹੀਂ ਚਲਾਉਣਾ। ਸਲਿੱਪਰੀ ਬਹੁਤ ਆ ਰਸਤਾ, ਸੋਟੀ ਦੇ ਸਹਾਰੇ ਤੁਰਿਆ ਜਾਂਦਾ ਵਾ। ਦੇਖੋ ਇੱਥੇ ਆਰਮੀ ਵਾਲਿਆਂ ਦੀ ਤੇ ਪੁਲਿਸ ਵਾਲਿਆਂ ਦੀ ਡਿਊਟੀ ਲੱਗੀ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ।
ਪਤਾ ਨਹੀਂ ਐਤਕੀ ਖੋਦਿਆ ਹੋਇਆ ਨਾ।
ਗਲੇਸ਼ੀਅਰ ਤੇ ਖੜ੍ਹ ਕੇ ਫੋਟੋ ਖਿੱਚਣ ਨਹੀਂ ਦਿੰਦੇ ਤੇ ਵੀਡੀਓ ਵੀ ਨਹੀਂ, ਕਿਉਂਕਿ ਕੁਛ ਨਹੀਂ ਪਤਾ ਕਿਸ ਟਾਈਮ ਕੁਛ ਵੀ ਹੋ ਸਕਦਾ ਵਾ। ਗਲੇਸ਼ੀਅਰ ਆ, ਕਿਸੇ ਟਾਈਮ ਵੀ ਪਿਘਲ ਸਕਦਾ। ਆਪਣੇ ਚੋਬਰਾਂ ਨੇ ਕਰ ਲਿਆ ਗਲੇਸ਼ੀਅਰ ਪਾਰ। ਬਸ ਹੁਣ ਤਾਂ ਪਹੁੰਚ ਗਏ, ਹੁਣ ਤਾਂ ਪਹੁੰਚ ਗਏ।
ਕਿਵੇਂ ਲੱਗ ਰਿਹਾ?
ਵਧੀਆ ਲੱਗ ਰਿਹਾ।
ਬੁਲਾ ਲਿਆ ਫਿਰ ਬਾਬੇ ਨੇ ਇਸ ਵਾਰ ਫੇਰ। ਹੋਰ ਮੈਂ ਕਹਿੰਦਾ ਜਿਹੜੇ ਘੋੜੇ ਖੱਚਰਾਂ ਦੀ ਸੋਚਦੇ ਸੀ, ਉਹ ਵੀ ਐਤਕੀ ਪੈਦਲ ਲੈ ਕੇ ਆਏ ਆ।
ਜ਼ਰੂਰ ਜ਼ਰੂਰ।
ਵਾਹਿਗੁਰੂ ਸਾਹਿਬ ਦੀ ਕਿਰਪਾ, ਪਹੁੰਚ ਗਏ। ਬੱਦਲ ਇੱਕੋ ਦਮ ਨੀਚੇ ਆਈ ਜਾਂਦੇ ਆ, ਬਸ ਸਾਰੇ ਵਿਊ ਢੱਕ ਦੇਣਾ ਇਹਨਾਂ ਨੇ ਹੌਲੀ ਹੌਲੀ। ਮੀਂਹ ਪਈ ਜਾਂਦਾ, ਉੱਪਰ ਥੋੜੀ ਥੋੜੀ ਬਰਫ਼ ਪਈ ਜਾਂਦੀ ਆ। ਆ ਇੱਧਰ ਗਲੇਸ਼ੀਅਰ ਥੱਲੇ ਗਿਆ ਹੋਇਆ ਵਾ, ਇੱਧਰੋਂ ਆਏ ਆ।
ਇੱਧਰ ਨਾ ਆਇਓ।
ਨੀਚੇ ਦੇਖੋ ਤੁਸੀਂ, ਹਲੇ ਵੀ ਸੰਗਤ ਪੂਰੇ ਜੋਰਾਂ ਸ਼ੋਰਾਂ ਨਾਲ ਆਈ ਜਾਂਦੀ ਆ। ਆ ਸਾਰਾ ਪਾਣੀ ਉਸ ਝਰਨੇ ਦਾ ਤੇ ਗਲੇਸ਼ੀਅਰ ਦਾ ਇਕੱਠਾ ਹੋ ਕੇ ਇੱਥੇ ਆਉਂਦਾ ਆ।
ਗਲੇਸ਼ੀਅਰ।
ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ ਇੰਨੀ ਤੇਜ਼, ਇਹ ਸਾਰਾ ਗਲੇਸ਼ੀਅਰ ਦਾ ਤੇ ਉਹ ਜਿਹੜਾ ਸਾਹਮਣੇ ਝਰਨਾ ਦਿਖਾਈ ਦੇ ਦੇ ਰਿਹਾ ਵਾ, ਉੱਥੋਂ ਆ ਰਿਹਾ ਵਾ। ਪਾਣੀ ਦਾ ਵਹਾਅ ਦੇਖੋ ਕਿੱਡੀ ਤੇਜ਼ ਆ। ਜਿਉਂ-ਜਿਉਂ ਹਾਲੇ ਤਾਂ ਚਲੋ ਮੀਂਹ ਪੈਣ ਦਾ ਮੌਸਮ ਆ, ਠੰਡ ਆ, ਜਿਉਂ-ਜਿਉਂ ਧੁੱਪ ਨਿਕਲੀ ਜਾਣੀ ਆ, ਹੌਲੀ ਹੌਲੀ ਇਹ ਹੋਰ ਪਿਘਲੀ ਜਾਣਾ। ਮੰਨ ਲਓ ਜੂਨ ਜੁਲਾਈ ਤੱਕ ਤਾਂ ਇਹ ਖਤਮ ਹੋ ਜਾਣਾ।
ਉਹ ਤਾਂ ਗਲੇਸ਼ੀਅਰ ਪਿਘਲੀ ਜਾ ਰਿਹਾ ਉੱਪਰੋਂ।
ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਪਾਣੀ ਵਿੱਚ ਵੱਜਣ ਕਰਕੇ ਗਲੇਸ਼ੀਅਰ ਪਿਘਲਦਾ ਪਿਆ। ਬਸ ਆ ਜਿੱਥੇ ਨੀਲੇ ਜਿਹੇ ਟੈਂਟ ਲੱਗੇ ਆ ਸਾਹਮਣੇ, ਬਸ ਇਹ ਤੋਂ ਦੋ ਰਸਤੇ ਵੰਡੇ ਜਾਂਦੇ, ਇੱਕ ਪੌੜੀਆਂ ਵਾਲਾ, ਇੱਕ ਟਰੈਲ। ਅਸੀਂ ਫਿਲਹਾਲ ਤਾਂ ਪੌੜੀਆਂ ਵਾਲਾ ਹੀ ਚੁਣਿਆ ਵਾ, ਬਾਕੀ ਮੌਕੇ ਤੇ ਕੋਲੇ ਜਾ ਕੇ ਦੇਖਦੇ ਆ।
ਇੱਕ ਤਾਂ ਉਹ ਨਾ ਬਣਾਉਣ ਲੱਗਿਆ ਹੋਇਆ।
ਆ ਚੋਬਰ ਖਾਣ ਲੱਗੇ ਆ ਹੁਣ ਕੁਛ ਨਾ ਕੁਛ। ਫਿਰ ਕਹਿੰਦੇ ਉਹ ਸਾਹਮਣੇ ਇੱਧਰ ਹੋ, ਉਹ ਸਾਹਮਣੇ ਜਾਂਦੀਆਂ ਪੌੜੀਆਂ ਬਾ, ਫਿਰ ਇੱਧਰ ਨੂੰ ਚਾਲੇ ਨੇ ਫਿਰ ਸੰਗਤਾਂ ਦੇ ਸਾਰਿਆਂ ਦੇ। ਪਰ ਦੇਖੀ ਜਾਂਦੇ ਉਨੀ ਵਾਰ ਫੋਨ ਖੋਲਣ ਦਾ ਜੀ ਕਰੀ ਜਾਂਦਾ। ਬੈਠੇ ਆ ਢਾਬੇ ਤੇ, ਤੇ ਬਾਈ ਹੁਣੀ ਕੁਛ ਆਰਡਰ ਦੇ ਕੇ ਆਏ ਆ, ਪਤਾ ਨਹੀਂ ਦਿੱਤਾ ਕਿ ਨਹੀਂ ਦਿੱਤਾ ਕੁਛ ਆਰਡਰ।
ਵਿਹਲੇ ਬੈਠੇ ਆ।
ਵਿਹਲੇ ਬੈਠੇ ਆ। ਬਸ ਇੱਥੋਂ ਕੋਈ ਜੂਸ ਜਾਸ ਪਾਣੀ ਪੂਣੀ ਪੀਂਦੇ ਆ ਮਾੜਾ ਮੋਟਾ, ਫਿਰ ਸਾਹਮਣੇ ਵਾਲੀਆਂ ਪੌੜੀਆਂ ਚੜ੍ਹਦੇ ਆ ਤੇ ਪਹੁੰਚਦੇ ਆ ਦਰਬਾਰ ਸਾਹਿਬ, ਕਰਦੇ ਆ ਦਰਸ਼ਨ ਮੇਲੇ ਤੇ ਤੁਹਾਨੂੰ ਵੀ ਕਰਾਉਂਦੇ ਆ। कितने पैसे लोगे नीचे जाने के? हाँ, अगर नीचे जाना हो किसी ने। चार पांच हजार।
चलो जाओ, हम नहीं आपको जानते।
कौन हो आप? हमको नहीं है मालूम। चार पांच हजार।
ਚਾਰ ਪੰਜ ਹਜ਼ਾਰ।
ਪਿਛਲੀ ਵਾਰ ਆਇਆ ਸੀ ਨਾ ਮੈਂ ਪਹਿਲੀ ਵਾਰ, ਉਦੋਂ ਬਰਫ਼ ਇੰਨੀ ਇੰਨੀ ਸੀਗੀ ਉੱਥੇ ਸਾਰੇ ਰਾਹ।
ਚਾਰ ਚਾਰ ਪੰਜ ਹਜ਼ਾਰ ਵੀਰੇ, ਕੀ ਕਹਿਣਾ ਚਾਹਨਾ ਤੂੰ? ਚਾਰ ਪੰਜ ਹਜ਼ਾਰ
ਬ్రో ਕੈਂਸਲ।
ਠੀਕ ਹੈ। ਸਾਹਮਣੇ ਚੋਟੀਆਂ ਤੇ ਬਰਫ਼ ਦੇਖ ਸਕਦੇ ਹੋ ਤੁਸੀਂ,
ਉਹ ਹਲੇ ਵੀ ਆ ਰਹੀ ਹੈ ਥੋੜੀ ਥੋੜੀ, ਉਹ ਟੁੱਟ ਟੁੱਟ ਕੇ
ਉਹ ਤਾਂ ਟੁੱਟੂਗੀ ਉਸਤਾਦ।
ਗੱਭਿਆਂ ਜੀ ਆ।
ਉਹਦੀ ਜੀ ਦੋ ਰਸਤੇ ਵੰਡੇ ਜਾਂਦੇ ਆ, ਇੱਕ ਪੌੜੀਆਂ ਵਾਲਾ ਤੇ ਇੱਕ ਟ੍ਰੇਲ। ਪੌੜੀਆਂ ਵਾਲਾ ਰਸਤਾ ਥੋੜਾ ਹੈਗਾ ਤਾਂ ਔਖਾ, ਪਰ ਇੱਥੋਂ ਬੰਦਾ ਜਲਦੀ ਪਹੁੰਚ ਜਾਂਦਾ ਸਾਡੀ ਮੁਤਾਬਕ, ਬਾਕੀ ਦੂਜਿਆਂ ਦਾ ਪਤਾ ਨਹੀਂ। ਪੌੜੀਆਂ ਵਾਲੇ ਪਾਸੇ ਸੋਹਣੇ ਸੋਹਣੇ ਵਿਊ ਆ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ। ਉਧਰਲੇ ਪਾਸੇ ਤਾਂ ਉਹੀ ਸਿੰਪਲ ਟਰੈਕ ਹੀ ਆ। ਚਲੋ ਪਹੁੰਚੀਏ ਫਿਰ। ਮਿਲਟਰੀ ਬੈਂਡ ਆ ਇਹ, ਮਿਲਟਰੀ ਵਾਲਿਆਂ ਦਾ ਬੈਂਡ।
ਬਹੁਤ ਗਲਤ ਆ ਯਾਰ। ਹੈਲੋ।
ਥੱਲੇ ਬੱਦਲ ਦੇਖ ਲਓ, ਬੱਦਲ ਪੂਰੇ ਥੱਲੇ ਆ ਗਏ, ਅਸੀਂ ਬੱਦਲਾਂ ਤੋਂ ਉੱਪਰ ਆ ਗਏ।
सुलाएगा सुलाएगा कुछ दिन ही सुलाएगा, अभी कुछ दिन बाद सब सुलाने का टाइम खत्म हो।
ਸਾਹ ਬਹੁਤ ਚੜਦਾ ਪੌੜੀਆਂ ਵਾਲੇ ਰਾਹ ਤੇ, ਉਹ ਸਾਹ ਚੜਦਾ ਪੌੜੀਆਂ ਚੜ੍ਹਦੇ, ਕਿਉਂਕਿ ਸਟੈਪ ਵੱਡੇ ਆ, ਨੱਕ ਨਾਲ ਸਾਹ ਲੈਣਾ ਪੈਂਦਾ ਵਾ। ਹੌਲੀ ਹੌਲੀ ਤੁਰਦੇ ਤੁਰਦੇ ਪਹੁੰਚ ਜਾਂਗੇ, ਕੋਈ ਨਹੀਂ, ਬਾਬੇ ਦੀ ਮਿਹਰ ਆ। ਬੈਠੇ ਆ ਪਿੱਛੇ ਚੋਬਰ, ਵਿਊ ਦੇਖ ਸਕਦੇ ਹੋ ਤੁਸੀਂ। ਜਿਉਂ ਜਿਉਂ ਉੱਪਰ ਆ ਰਹੇ ਆ, ਸਾਹ ਦੀ ਪ੍ਰੋਬਲਮ ਵਧੀ ਜਾਂਦੀ ਹੈ, ਆਕਸੀਜਨ ਲੈਵਲ ਘੱਟ ਰਿਹਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬੱਦਲਾਂ ਨਾਲ ਪੂਰਾ ਘੇਰਾ ਪੈ ਗਿਆ ਪਹਾੜਾਂ ਨੂੰ, ਸਾਰਾ ਵਿਊ ਢਕਿਆ ਗਿਆ ਜਿਹੜੇ ਪਹਿਲਾਂ ਪਹਾੜ ਦੇਖਦੇ ਸੀ।
ਉਹਨਾਂ ਲੋਕੀ ਬੱਦਲਾਂ ਦੇ ਵਿੱਚ।
ਆਕਸੀਜਨ ਦੀ ਕਮੀ ਕਰਕੇ ਇੱਥੇ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਵਾ, ਕਿਉਂਕਿ ਸਾਹ ਨਹੀਂ ਰਲਦੇ ਜਦੋਂ ਆਪਾਂ ਪੌੜੀਆਂ ਚੜ੍ਹਦੇ ਹਾਂ। ਦਸ ਵੀਹ ਪੌੜੀਆਂ ਚੜ੍ਹਨ ਕੇ ਬਹਿ ਕੇ ਆਰਾਮ ਕਰ ਲਵੇ ਬੰਦਾ, ਸਾਹ ਜਦੋਂ ਮੁੜਦੇ ਆ ਫੇਰ ਚੜ੍ਹਨ ਦਾ ਫਾਇਦਾ, ਧੱਕਾ ਕਰੋਗੇ ਆਪਣੀ ਜਾਨ ਨੂੰ ਖਤਰਾ। ਦੇਖਦੇ ਢਹਿੰਦੇ ਥੱਕਦੇ
ਹਾਰਦੇ।
ਆਖਿਰਕਾਰ ਬਾਬੇ ਦੇ ਘਰ ਪਹੁੰਚ ਹੀ ਗਏ। ਇੰਨੀ ਖੁਸ਼ੀ ਤਾਂ ਕੋਈ ਚੀਜ਼ ਹਾਸਲ ਹੋਈ ਤੇ ਨਹੀਂ ਹੁੰਦੀ ਜਿੰਨੀ ਇੱਥੇ ਪਹੁੰਚ ਕੇ ਹੋਈ ਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਰੋ ਜੀ ਪਹਿਲੇ ਦਰਸ਼ਨ ਸ੍ਰੀ ਹੇਮਕੁੰਟ ਸਾਹਿਬ ਦੇ। ਤਰੀਕ ਅੱਜ ਪੱਚੀ ਮਈ, ਅੱਜ ਕਪਾਟ ਖੁੱਲ ਜਾਣੇ ਆ। ਅਸੀਂ ਪਹੁੰਚ ਗਏ ਮਹਾਰਾਜ ਦੇ ਦਰਸ਼ਨ ਕਰਨ ਲਈ। ਕਲਗੀਆਂ ਵਾਲੇ ਦੇ ਅੰਗ ਸੰਗ ਸਹਾਈ ਹੋ ਕੇ ਇਹਨੇ ਸਾਡਾ ਟਰੈਕ ਪੂਰਾ ਕਰਾਇਆ। ਬਾਬਾ ਕਿਰਪਾ ਕਰੇ। ਸੰਗਤਾਂ ਪਹੁੰਚ ਗਈਆਂ। ਅਕਾਲ ਦੀ ਕਿਰਪਾ, ਗੁਰੂ ਦਾ ਪਿਆਰ।
ਤੂੰ ਆਪਣਾ ਲੈ ਕੇ ਆਉਂਦਾ ਉਹਦੇ ਵਿੱਚ ਹੀ ਲਾ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਜੀ?
ਹਾਂ ਠੀਕ ਹੈ।
ਸਿਹਤਾਂ ਕਾਇਮ ਆ ਜੀ?
ਹਾਂਜੀ।
ਸਿਹਤਾਂ ਕਾਇਮ ਆ ਜੀ?
ਹਾਂ ਜੀ, ਠੀਕ ਹੈ ਬਿਲਕੁਲ।
ਕਿੰਨੀ ਉਮਰ ਹੋ ਗਈ ਬਾਪੂ ਜੀ?
ਪਚੱਤਰ ਸਾਲ ਜੀ।
ਪਚੱਤਰ ਸਾਲ ਜੀ। ਤੇ ਕੀ ਨਾਮ ਤੁਹਾਡਾ ਜੀ, ਸ਼ੁਭ ਨਾਮ ਜੀ?
ਅਜਮੇਰ ਸਿੰਘ।
ਕਿਹੜਾ ਪਿੰਡ ਸ਼ਹਿਰ ਜੀ ਤੁਹਾਡਾ ਜੀ?
ਸ਼ਾਹਪੁਰ।
ਗੁਰਨਾਮ ਸਿੰਘ। ਗੁਰਨਾਮ ਸਿੰਘ ਜੀ। ਕਿਹੜਾ ਪਿੰਡ ਸ਼ਹਿਰ ਜੀ?
ਸ਼ਾਹਪੁਰ, ਸ਼ਾਹਪੁਰ।
ਸ਼ਾਹਪੁਰ ਜੀ।
ਹਾਂ।
ਤੇ ਕਿੰਨਵੀਂ ਯਾਤਰਾ ਤੁਹਾਡੀ ਜੀ?
ਹਾਂਜੀ।
ਕਿੰਨਵੀਂ ਯਾਤਰਾ ਤੁਹਾਡੀ ਇਹ?
ਇਹ ਚੌਥੀ ਹੈ ਜੀ।
ਚੌਥੀ ਯਾਤਰਾ।
ਚੁੱਕੇ ਹਾਂ ਦਰਬਾਰ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ। ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਵਾ। ਮਹਾਰਾਜ ਦਾ ਪ੍ਰਕਾਸ਼ ਕਹਿੰਦੇ ਦਸ ਕੁ ਵਜੇ ਹੋਊਗਾ, ਦੇਖਦੇ ਹਾਂ। ਔਰ ਹੁਣ ਤਾਂ ਫਿਲਹਾਲ ਇਸ਼ਨਾਨ ਕੀਤਾ ਜਾਊਗਾ। ਦੇਖ ਸਕਦੇ ਹੋ ਤੁਸੀਂ ਖੂਬਸੂਰਤ, ਸਾਰੀ ਦੁੱਖ ਤਕਲੀਫ ਦੂਰ ਹੋ ਜਾਂਦੀ ਇੱਥੇ ਪਹੁੰਚ ਕੇ। ਬਾਜਾਂ ਵਾਲਾ ਆਪ ਅੰਗ ਸੰਗ ਸਹਾਈ ਹੋ ਕੇ ਸਾਨੂੰ ਇੱਥੇ ਤੱਕ ਲੈ ਕੇ ਆਉਂਦਾ। ਵਾਹਿਗੁਰੂ। ਜੋੜਾ ਜਮ੍ਹਾਂ ਕਰਾਤੇ, ਇੱਕ ਉੱਧਰਲੀ ਸਾਈਡ ਆ, ਅੱਗੇ ਵੀ ਜੋੜਾ ਘਰ ਸਾਹਿਬ। ਹੁਣ ਪਹੁੰਚ ਚੁੱਕੇ ਹਾਂ ਸਰੋਵਰ ਤੇ। ਦੇਖੋ ਫੌਜੀ ਪੂਰੇ ਤਿਆਰ ਨੇ।
ਲੱਭ ਲੈਣੇ ਕੋਈ ਟਿਕਾਣਾ ਮੈਨੂੰ। ਇਹ ਜੀ ਗੱਠੀ ਘਰ ਕਿੱਥੇ ਹੈ?
ਦੇਖੋ ਜੀ।
ਉੱਧਰ ਦਾ ਮੌਸਮ ਲੱਗਦਾ।
ਸਾਰਾ ਕੁਝ ਹੀ ਆਊਗਾ, ਜੇ ਖੜਾਂਗੇ ਤਾਂ ਹੋਰ ਬਹੁਤ ਦਿੱਕਤ।
ਹਾਂਜੀ, ਇਸ਼ਨਾਨ ਕਰ ਲਿਆ ਵਾ, ਗੁਰੂ ਘਰ ਦੇ ਦਰਸ਼ਨ ਕਰਨ ਚੱਲੇ ਆ ਹੁਣ। ਤੇ ਦੇਖ ਸਕਦੇ ਹੋ ਤੁਸੀਂ ਸਾਹਮਣੇ ਦਰਬਾਰ ਸਾਹਿਬ, ਮੀਂਹ ਪੈ ਰਿਹਾ ਵਾ ਤੇ ਸੰਗਤਾਂ ਦੇ ਵਿੱਚ ਓਨਾ ਹੀ ਉਤਸ਼ਾਹ ਵਾ, ਕੋਈ ਉਹ ਨੀਗਾ। ਮੇਰੇ ਪਿੱਛੇ ਤੁਸੀਂ ਦਰਬਾਰ ਸਾਹਿਬ ਦੇਖ ਸਕਦੇ ਹੋ। ਤੇ ਹੁਣ ਅਸੀਂ ਪਹੁੰਚਦੇ ਹਾਂ ਦਰਸ਼ਨ ਕਰਨ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਕਾਲ ਪਹੁੰਚ ਚੁੱਕੇ ਹਾਂ ਦਰਬਾਰ ਸਾਹਿਬ ਦੇ ਬਾਹਰ। ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ ਸਰੋਵਰ, ਇੱਧਰਲੇ ਪਾਸੇ ਮੇਨ ਗੇਟ ਆ, ਇੱਧਰੋਂ ਗੁਰੂ ਸਾਹਿਬ ਨੂੰ ਲੈ ਕੇ ਆਉਣਗੇ। ਤੁਹਾਨੂੰ ਦਿਖਾਉਂਦੇ ਆ ਬਸ।
ਲਾਈਨ ਦੇਖ ਸਕਦੇ ਹੋ ਤੁਸੀਂ ਦਰਸ਼ਨ ਵਾਲੀ, ਬਹੁਤ ਲੰਬੀ ਲਾਈਨ ਆ ਪਿੱਛੇ ਤੱਕ, ਜਿੱਥੇ ਤੱਕ ਨਿਗਾਹ ਜਾਂਦੀ।
ਪਹਿਲਾ ਸ਼ਲੋਕ।
ਕਰੋ ਦਰਸ਼ਨ ਦਰਬਾਰ ਸਾਹਿਬ।
ਸਤਿਪੁਰਖ ਜਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਬਰੈ, ਨਾਨਕ ਹਰ ਗੁਣ ਗਾਓ। ਹਰ ਕਾ ਨਾਮ ਲੈ ਸਚ ਉਪਦੇਸੇ ਕੋ ਦੇ। ਮੋਹ ਮਾਇਆ ਕੇ ਸੰਗ ਨ ਲੇਪ, ਮਨ ਮੈਂ ਰਾਖੇ ਹਰ ਹਰ ਏਕ। ਅੰਧਕਾਰ ਦੀਪ ਪ੍ਰਗਾਸੇ, ਨਾ ਪਾਇ ਮਿਲ ਕੋਏ। ਜਿਨ ਚਾਖਿਆ ਸੇ ਜਨ ਸੰਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਸੁਭਰ ਭਰੇ ਪ੍ਰੇਮ ਰਸ ਰੰਗ ਉਪਜੇ।
ਇੱਥੇ ਲੰਗਰ ਦੇ ਵਿੱਚ ਵੀ ਚਾਹ ਤੇ ਖਿਚੜੀ ਹੁੰਦੀ ਆ, ਹਲਕਾ ਫੁਲਕਾ ਲੰਗਰ ਹੁੰਦਾ ਵਾ, ਦੇਖ ਸਕਦੇ ਹੋ ਤੁਸੀਂ ਸੰਗਤ। ਦਰਸ਼ਨ ਕਰ ਲਏ, ਬਸ ਹੁਣ ਥੱਲੇ ਨੂੰ ਚਾਲੇ ਪਾਉਣ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।